ਬਾਲ ਨਾਵਲ ਆਲੇ ਭੋਲੇ ਦਾ 20ਵਾਂ ਅੰਗ। ਰਾਵਲ ਹਾਥੀ ਨੱਸਿਆ ਜਾਂਦਾ ਝਿਜਕ ਕੇ ਖਲੋ ਗਿਆ। ਕਿਤੇ ਉਹਦਾ ਵਹਿਮ ਤਾਂ ਨਹੀਂ ਸੀ ਕਿ ਉਹਨੇ ਹਾਥੀਆਂ ਦੇ ਚੰਘਾੜਨ ਦੀ ਮੱਧਮ ਜਿਹੀ ਆਵਾਜ਼ ਸੁਣੀ ਸੀ? ਹਾਥੀ ਤਾਂ ਮਹਾਂ ਸ਼ਕਤੀਸ਼ਾਲੀ ਜੀਵ ਸਨ। ਉਹਨਾਂ ਨੂੰ ਕਿਸੇ ਬਾਹਰੀ ਸਹਾਇਤਾ ਦੀ ਕੀ ਲੋੜ ਹੋ ਸਕਦੀ ਸੀ ਭਲਾ? ਉਹ ਦੁਚਿੱਤੀ 'ਚ ਕੁਝ ਚਿਰ ਖਲੋਤਾ ਰਿਹਾ। ਉਹਨੇ ਮੁੜ ਹਾਥੀਆਂ ਦੇ ਚੰਘਾੜਨ ਦੀ ਆਵਾਜ਼ ਸੁਣੀ। ਆਖਰ ਇਹ ਵਹਿਮ ਨਹੀਂ ਸੀ। ਹਾਥੀਆਂ ਨੂੰ ਸੱਚਮੁੱਚ ਹੀ ਉਹਦੀ ਲੋੜ ਸੀ। ਜਿੱਧਰੋਂ ਆਵਾਜ਼ ਆਈ ਸੀ, ਉੱਧਰ ਨੂੰ ਦੌੜ ਪਿਆ। ਅਚਾਨਕ ਉਹਦੇ ਪੈਰ ਰੁਕ ਗਏ। ਅੱਗੇ ਤਾਂ ਕੋਈ ਜੰਗਲ ਹੀ ਨਹੀਂ ਸੀ। ਦੂਰ ਤੱਕ ਕੱਟੇ ਹੋਏ ਰੁੱਖਾਂ ਦੇ ਮੁੱਢ ਵਿਖਾਈ ਦੇ ਰਹੇ ਸਨ। ਚੰਨ ਬੱਦਲਾਂ ਓਹਲੇ ਲੁਕਿਆ ਹੋਇਆ ਸੀ। ਤਾਰਿਆਂ ਦੀ ਲੋ ਇੰਨੀ ਥੋੜ੍ਹੀ ਨਹੀਂ ਸੀ ਕਿ ਹਾਥੀ ਵੀ ਨਾ ਦਿਸਣ। ਹਾਥੀ ਤਾਂ ਉੱਥੇ ਨਹੀਂ ਸਨ। ਰਾਵਲ ਨੇ ਚੰਘਾੜ ਮਾਰੀ। ਜਵਾਬ 'ਚ ਪਾਣੀ ਦੇ ਟੈਂਕ 'ਚੋਂ ਚੰਘਾੜਨ ਦੀਆਂ ਆਵਾਜ਼ਾਂ ਆਈਆਂ। ਰਾਵਲ ਟੈਂਕ ਵੱਲ ਨੱਸਿਆ। ਉਹਨੇ ਹੈਰਾਨ ਹੋ ਕੇ ਟੈਂਕ ਅੰਦਰ ਝਾਕਿਆ। ਹੱਥਣੀਆਂ ਪਾਣੀ 'ਚ ਤੈਰ ਰਹੀਆਂ ਸਨ। ਕੱਬਾ ਹਾਥੀ ਵੀ ਉਹਨਾਂ ਵਿੱਚ ਹੀ ਸੀ। ਬਾਲ ਹਾਥੀ ਆਪਣੀਆਂ ਮਾਵਾਂ ਦੀਆਂ ਪਿੱਠਾਂ 'ਤੇ ਬੈਠੇ ਹੋਏ ਸਨ। ਉਹਨਾਂ ਦੀ ਅਥਾਹ ਸ਼ਕਤੀ ਇਸ ਵੇਲੇ ਸਿਰਫ ਤਰਦੇ ਰਹਿਣ ਲਈ ਜੂਝ ਰਹੀ ਸੀ। ਰਾਵਲ ਹਾਥੀ ਨੇ ਬੇਵਸੀ ਵਿੱਚ ਟੈਂਕ ਦੇ ਕਈ ਗੇੜੇ ਲਾ ਲਏ ਤੇ ਫਿਰ ਖਲੋ ਗਿਆ। ਉਹ ਕੀ ਕਰੇ? ਹਾਥੀਆਂ ਨੂੰ ਡੁੱਬਣ ਤੋਂ ਬਚਾਉਣ ਦਾ ਉਹਨੂੰ ਕੋਈ ਢੰਗ ਹੀ ਨਹੀਂ ਸੀ ਆਉਂਦਾ। ਉਹਨੂੰ ਅਚਨਚੇਤੀ ਆਪਣੇ ਦੋਸਤ ਰੱਬੂ ਦਾ ਖਿਆਲ ਆਇਆ। ਉਹ ਫਿਰ ਜੰਗਲ ਵੱਲ ਭੱਜ ਉੱਠਿਆ। ਪੁਰਾਣੇ ਰੁੱਖ ਹੇਠ ਪਹੁੰਚ ਕੇ ਉਹ ਰੁਕ ਗਿਆ। ਅੱਧੀ ਰਾਤ ਵੇਲੇ ਰੱਬੂ ਨੇ ਉੱਥੇ ਕਿੱਥੇ ਹੋਣਾ ਸੀ? ਇਸ ਵੇਲੇ ਤਾਂ ਰੱਬੂ ਆਪਣੀ ਝੁੱਗੀ 'ਚ ਘੂਕ ਸੁੱਤਾ ਪਿਆ ਹੋਏਗਾ। ਰਾਵਲ ਨੂੰ ਰੱਬੂ ਦੇ ਘਰ ਦਾ ਰਾਹ ਨਹੀਂ ਸੀ ਆਉਂਦਾ। ਰਾਵਲ ਹਾਥੀ ਪੁਰਾਣੇ ਰੁੱਖ ਦੇ ਮੁੱਢ ਕੋਲ ਕਈ ਦਿਨਾਂ ਤੀਕ ਜ਼ਖਮੀ ਹਾਲਤ 'ਚ ਪਿਆ ਰਿਹਾ ਸੀ। ਉਦੋਂ ਰੱਬੂ ਸਾਰਾ ਦਿਨ ਉਹਦੀ ਦੇਖਭਾਲ ਕਰਦਾ ਸੀ ਤੇ ਸ਼ਾਮ ਵੇਲੇ ਆਪਣੇ ਘਰ ਚਲਾ ਜਾਂਦਾ ਸੀ। ਰਾਵਲ ਨੇ ਉਸ ਪਗਡੰਡੀ ਵੱਲ ਵੇਖਿਆ ਜਿੱਧਰੋਂ ਰੱਬੂ ਆਉਂਦਾ ਹੁੰਦਾ ਸੀ। ਰੱਬੂ ਦੇ ਵਾਪਸ ਜਾਣ ਦਾ ਵੀ ਉਹੀ ਰਾਹ ਹੁੰਦਾ ਸੀ। ਰਾਵਲ ਇੱਕ ਛਿਣ ਖਲੋਤਾ ਸੋਚਦਾ ਰਿਹਾ, ਫਿਰ ਪਗਡੰਡੀ ਰਾਹ ਤੁਰ ਪਿਆ। ਪਗਡੰਡੀ ਇੱਕ ਝੁੱਗੀ ਸਾਹਵੇਂ ਜਾ ਕੇ ਮੁੱਕ ਗਈ। ਝੁੱਗੀ 'ਤੇ ਦੋ ਹੋਰ ਰਾਹ ਵੀ ਸੱਜੇ ਖੱਬੇ ਜਾ ਰਹੇ ਸੀ, ਪਰ ਰਾਵਲ ਹਾਥੀ ਦੀ ਉਹਨਾਂ ਵਿੱਚ ਰੁਚੀ ਨਹੀਂ ਸੀ। ਉਹਨੇ ਚੁਫੇਰੇ ਨਜ਼ਰ ਸੁੱਟੀ, ਨੇੜੇ-ਤੇੜੇ ਕਿਧਰੇ ਕੋਈ ਹੋਰ ਆਬਾਦੀ ਨਹੀਂ ਸੀ। ਝੁੱਗੀ ਚੌਂ ਤਣਿਆਂ ਦੇ ਬੁਰਜਾਂ ਉੱਪਰ ਖੜ੍ਹੀ ਡੂੰਘੀ ਨੀਂਦ 'ਚ ਡੁੱਬੀ ਹੋਈ ਸੀ। ਹੇਠਾਂ ਗਊ ਬੱਝੀ ਵਿਖਾਈ ਦੇ ਰਹੀ ਸੀ। ਡੱਬੂ ਕੁੱਤਾ ਥੜ੍ਹੇ 'ਤੇ ਪਿਆ ਊਂਘ ਰਿਹਾ ਸੀ। ਅਚਾਨਕ ਡੱਬੂ ਨੇ ਚੌਕਸ ਹੋ ਕੇ ਕੰਨ ਖੜ੍ਹੇ ਕਰ ਲਏ ਤੇ ਬਾਹਰ ਵੱਲ ਮੂੰਹ ਕਰਕੇ ਭੌਂਕਿਆ। ਰਾਵਲ ਹਾਥੀ ਨੇ ਡੱਬੂ ਨੂੰ ਪਛਾਣ ਲਿਆ। ਇਹੀ ਰੱਬੂ ਦਾ ਘਰ ਸੀ।
ਉਹਨੇ ਰੱਬੂ ਨੂੰ ਸੱਦਣ ਲਈ ਉੱਚੀ ਸਾਰੀ ਚੰਘਾੜ ਮਾਰੀ। ਰੱਬੂ ਝੁੱਗੀ ਦੇ ਅੰਦਰ ਘੂਕ ਸੁੱਤਾ ਸੀ। ਹਾਥੀ ਦੀ ਚੰਘਾੜ ਸੁਣ ਕੇ ਮਾਂ ਤ੍ਰਭਕ ਕੇ ਉੱਠੀ। ਉਹਨੇ ਘਬਰਾ ਕੇ ਰੱਬੂ ਨੂੰ ਹਲੂਣਿਆ, "ਰੱਬੂ, ਰੱਬੂ!" ਰੱਬੂ ਗਹਿਰੀ ਨੀਂਦ 'ਚ ਸੀ। ਵਿਹੜੇ ਦੀ ਵਾੜ ਆਮ ਜਾਨਵਰ ਨੂੰ ਰੋਕਣ ਲਈ ਠੀਕ ਸੀ, ਪਰ ਜੰਗਲੀ ਹਾਥੀ ਸਾਹਮਣੇ ਕੰਡਿਆਲੀ ਵਾੜ ਕੋਈ ਵੱਡੀ ਰੁਕਾਵਟ ਨਹੀਂ ਸੀ। ਉਹ ਤਾਂ ਵਾੜ ਨੂੰ ਪੈਰਾਂ ਨਾਲ ਦਰੜਦਾ ਹੋਇਆ ਕਿਸੇ ਪਲ ਵੀ ਅੰਦਰ ਆ ਸਕਦਾ ਸੀ। ਹਾਥੀ ਨੇ ਬੇਸਬਰੀ 'ਚ ਇੱਕ ਹੋਰ ਚੰਘਾੜ ਮਾਰੀ। ਹੇਠਾਂ ਗਊ ਅੜਿੰਗਣ ਲੱਗ ਪਈ। ਉਹ ਰੱਸਾ ਤੁੜਾਉਣ ਦੀ ਕੋਸ਼ਿਸ਼ 'ਚ ਕਿੱਲੇ ਦੁਆਲੇ ਘੁੰਮ ਰਹੀ ਸੀ। ਬੁੱਢੀ ਮਾਂ ਸਿਰ ਤੋਂ ਪੈਰਾਂ ਤੱਕ ਕੰਬ ਗਈ। ਉਹਦੀ ਸਾਰੀ ਉਮਰ ਜੰਗਲ 'ਚ ਬੀਤੀ ਸੀ, ਪਰ ਇਸ ਤਰ੍ਹਾਂ ਦੀ ਘਟਨਾ ਕਦੇ ਨਹੀਂ ਸੀ ਵਾਪਰੀ। ਇਸ ਵਾਰ ਉਹਨੇ ਰੱਬੂ ਨੂੰ ਜ਼ੋਰ-ਜ਼ੋਰ ਦੀ ਝੰਜੋੜਿਆ, "ਰੱਬੂ, ਰੱਬੂ, ਵੇਖ, ਬਾਹਰ ਹਾਥੀ ਹੈ।" ਰੱਬੂ ਅੱਖਾਂ ਮਲਦਾ ਉੱਠ ਖਲੋਤਾ, "ਹਾਥੀ? ਕਿੱਥੇ ਹੈ ਹਾਥੀ?" ਇਹ ਤੋਂ ਪਹਿਲਾਂ ਕਿ ਮਾਂ ਕੋਈ ਗੱਲ ਕਰਦੀ, ਰੱਬੂ ਪੌਡਿਆਂ ਵਾਲੀ ਪੌੜੀ ਉਤਰ ਗਿਆ। ਡੱਬੂ ਕੁੱਤੇ ਨੇ ਰਾਵਲ ਹਾਥੀ ਨੂੰ ਪਛਾਣ ਕੇ ਭੌਂਕਣਾ ਬੰਦ ਕਰ ਦਿੱਤਾ ਸੀ। ਰੱਬੂ ਨੂੰ ਵਿਹੜੇ 'ਚ ਆਇਆ ਵੇਖ ਕੇ ਪੂਛ ਹਿਲਾਉਂਦਾ ਉਹਦੇ ਪੈਰਾਂ 'ਚ ਲੇਟਣੀਆਂ ਲੈਣ ਲੱਗ ਪਿਆ। ਰੱਬੂ ਰਾਵਲ ਹਾਥੀ ਨੂੰ ਮਿਲਣ ਲਈ ਦੌੜਿਆ। ਉਹ ਫਾਟਕ ਟੱਪ ਕੇ ਰਾਵਲ ਦੀ ਸੁੰਡ ਨਾਲ ਜਾ ਲਿਪਟਿਆ। ਮਾਂ ਘਬਰਾਈ ਪੌੜੀਆਂ ਉਤਰੀ। ਇਹ ਤੋਂ ਪਹਿਲਾਂ ਕਿ ਉਹਨੂੰ ਕੋਈ ਸਮਝ ਲੱਗਦੀ, ਰਾਵਲ ਹਾਥੀ ਨੇ ਰੱਬੂ ਦੁਆਲੇ ਸੁੰਡ ਵਲੇਟ ਲਈ ਤੇ ਉਹਨੂੰ ਚੁੱਕ ਕੇ ਫੁੱਲ ਵਾਂਗ ਆਪਣੇ ਉੱਤੇ ਰੱਖ ਲਿਆ। ਉਹ ਜਿਸ ਰਾਹ ਆਇਆ ਸੀ, ਉਸੇ ਰਾਹ ਵਾਪਸ ਨੱਸ ਤੁਰਿਆ। ਡੱਬੂ ਇੱਕ ਵਾਰ ਨੱਸ ਕੇ ਬੁੱਢੀ ਮਾਂ ਵੱਲ ਆਇਆ ਤੇ ਫਿਰ ਹਾਥੀ ਦੇ ਪਿੱਛੇ-ਪਿੱਛੇ ਦੌੜ ਪਿਆ। ਕਿੱਲੇ ਦੁਆਲੇ ਘੁੰਮ ਰਹੀ ਗਾਂ ਸ਼ਾਂਤ ਹੋ ਕੇ ਖਲੋ ਗਈ। ਬੁੱਢੀ ਮਾਂ ਨੇ ਆਪਣਾ ਸਿਰ ਦੋਹਾਂ ਹੱਥਾਂ 'ਚ ਫੜ ਲਿਆ, ਉੱਥੇ ਹੀ ਬੈਠ ਗਈ। ਧੰਨਵਾਦ।